ਜੈ ਸ਼੍ਰੀ ਰਾਮ ਜੀ। ਮੈਂ ਤਰੁਣਬੀਰ ਕੈਂਡੀ, ਵਾਰਡ ਨੰਬਰ ਤਰੇਹਠ ਦਾ ਸੇਵਾਦਾਰ। ਮੇਰੇ ਮਾਤਾ ਜੀ ਡਿਪਟੀ ਮੇਅਰ ਅੰਮ੍ਰਿਤਸਰ ਅਨੀਤਾ ਰਾਣੀ, ਮੇਰੇ ਚਾਚੀ ਜੀ ਊਸ਼ਾ ਰਾਣੀ, ਵਾਰਡ ਨੰਬਰ ਤਰੇਹਠ ਤੋਂ ਕੌਂਸਲਰ। ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਦੀਵਾਲੀ ਦੀ, ਗੁਰਪੁਰਬ ਦੀ, ਬੰਦੀ ਛੋੜ ਦਿਵਸ ਦੀ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਜਿਹੜਾ ਤਿਉਹਾਰ ਆ ਦੀਵਾਲੀ ਤਿਉਹਾਰ, ਸਾਡੇ ਹਿੰਦੂ ਧਰਮ ਦਾ ਬਹੁਤ ਹੀ ਵੱਡਾ ਤੇ ਪਵਿੱਤਰ ਤਿਉਹਾਰ ਆ। ਤੇ ਇਸ ਦਿਨ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਗੁਰਪੁਰਬ ਦਿਵਸ ਦੀਆਂ ਬਹੁਤ ਬਹੁਤ ਦੁਬਾਰਾ ਮੁਬਾਰਕਾਂ ਦਿੰਦਾ। ਤੇ ਮੈਂ ਪ੍ਰਭੂ ਰਾਮ ਅੱਗੇ ਅਰਦਾਸ ਕਰਦਾ ਕਿ ਜਿਸ ਤਰ੍ਹਾਂ ਕਿ ਦੀਵਾਲੀ ਵਾਲੇ ਦਿਨ ਸਾਰੇ ਘਰਾਂ ਦੇ ਵਿੱਚ ਖੁਸ਼ੀਆਂ ਆਈਆਂ ਤੇ ਪੰਜਾਬ ਦੇ ਵਿੱਚ ਜਿਹੜਾ ਹੜ੍ਹ ਆਇਆ ਸੀ, ਇਹ ਵੀ ਜਲਦੀ ਸਮਾਂ ਮਾੜਾ ਜਿਹੜਾ ਹੜ੍ਹ ਵਾਲਾ ਸਮਾਂ ਮਾੜਾ ਨਿਕਲ ਕੇ ਉਹਨਾਂ ਵੀ ਘਰ ਵੀ ਖੁਸ਼ੀਆਂ ਆਉਣ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਪਰਿਵਾਰਕ ਮੈਂਬਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਨ੍ਹਾਂ ਦੇ ਬੱਚੇ ਛੋਟੇ ਆ, ਆਤਿਸ਼ਬਾਜ਼ੀ ਚਲਾਉਂਦੇ ਨੇ?
ਇਹ ਮੈਂ ਜਿਹੜੇ ਆਪਣੇ ਪਰਿਵਾਰ ਦੇ ਜੀਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਸਾਡੇ ਬੱਚਿਆਂ ਨੂੰ ਦੀਵਾਲੀ ਦੇ ਤਿਉਹਾਰ ਦਾ ਬੜਾ ਚਾਅ ਹੁੰਦਾ, ਕਿਉਂਕਿ ਜੋ ਅਸੀਂ ਛੋਟੇ ਹੁੰਦੇ ਸੀ ਸਾਨੂੰ ਵੀ ਬੜਾ ਚਾਅ ਹੁੰਦਾ ਸੀ। ਪਰ ਜਦੋਂ ਵੀ ਸਾਡੇ ਛੋਟੇ ਬੱਚੇ ਕੋਈ ਵੀ ਪਟਾਕੇ ਜਾਂ ਚਲਾਉਂਦੇ ਆ, ਪਲੀਜ਼ ਹੋ ਸਕੇ ਉਹਨਾਂ ਲਾਗੇ ਜ਼ਰੂਰ ਖਲੋਵੋ ਕਿ ਕੋਈ ਨਾ ਕੋਈ ਮਿਸ ਹੈਪਨਿੰਗ ਨਾ ਉਹਨਾਂ ਨਾਲ ਹੋ ਸਕੇ।
ਦੀਵਾਲੀ ਵਾਲੇ ਦਿਨ ਰਾਤ ਨੂੰ ਜਿਹੜਾ ਮਿੱਟੀ ਦੇ ਦੀਏ ਬਾਲਦੇ ਲੋਕੀ, ਅੱਜ ਕੱਲ੍ਹ ਬਹੁਤ ਘੱਟ ਹੋ ਗਏ ਆ, ਕੀ ਕਹਿਣਾ ਚਾਹੋਗੇ?
ਮੈਂ ਜੀ ਬਿਲਕੁਲ ਗੱਲ ਤੁਸੀਂ ਸਹੀ ਕਹੀ ਹੈ ਜੀ, ਜਿਹੜਾ ਮਿੱਟੀ ਵਾਲੇ ਦੀਵੇ ਵਾਲੇ ਆ, ਮੈਂ ਖੁਦ ਆਪਣੇ ਆਫਿਸ 'ਚ ਤੇ ਆਪਣੇ ਘਰ ਦੇ ਵਿੱਚ ਤਕਰੀਬਨ ਤਕਰੀਬਨ ਚਲੋ ਜਿੰਨੀ ਵੀ ਲੇਟੈਸਟ ਡਿਜੀਟਲ ਦੇ ਹਿਸਾਬ ਨਾਲ ਚੱਲਦਾ ਵਾ ਉਹ ਵੀ ਕਰਦਾ, ਪਰ ਮਿੱਟੀ ਵਾਲੇ ਦੀਵੇ ਵੀ ਜਗਾਉਂਦਾ। ਤੇ ਸਾਰੇ ਭੈਣ ਭਰਾਵਾਂ ਨੂੰ ਇੱਕੋ ਬੇਨਤੀ ਹੱਥ ਬੰਨ੍ਹ ਕੇ ਕਿ ਜਿਹੜੇ ਮੇਰੇ ਭੈਣ ਭਰਾ ਸੜਕਾਂ ਦੇ ਉੱਤੇ ਮਿੱਟੀ ਦੇ ਦੀਵੇ ਲੈ ਕੇ ਬੈਠੇ, ਉਹਨਾਂ ਕੋਲ ਵੀ ਮਿੱਟੀ ਦੇ ਦੀਵੇ ਜ਼ਰੂਰ ਲਵੋ, ਕਿਉਂਕਿ ਉਹਨਾਂ ਘਰ ਸਾਡੇ ਭੈਣ ਭਰਾਵਾਂ ਦੇ ਸਾਰੇ ਆਪਾਂ ਪਰਚੇਸ ਕਰਾਂਗੇ ਤੇ ਤਾਂ ਵੀ ਉਹਨਾਂ ਦੇ ਉਹਨਾਂ ਘਰ ਦੀਵਾਲੀ ਵਧੀਆ ਜਾਣੀ ਹੈ ਜੀ। ਇੱਕ ਵਾਰੀ ਫੇਰ ਮੇਰੇ ਮੇਰੇ ਪਰਿਵਾਰ ਵੱਲੋਂ, ਅਨੀਤਾ ਰਾਣੀ ਡਿਪਟੀ ਮੇਅਰ ਜੀ ਅੰਮ੍ਰਿਤਸਰ ਵੱਲੋਂ ਤੇ ਮੇਰੇ ਚਾਚੀ ਊਸ਼ਾ ਜੀ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਤੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।